ਹੋ ਖੁਸ਼ ਤਾਂ ਹੋਵੇਂਗੀ ਅੱਜ ਜੱਟੀਏ ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹਸਾਉਣ ਵਾਲੀ ਡਾਕੂ ਫੈਮਿਲੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਜਿਨ੍ਹਾਂ ਨੇ ਕਿ ਅੱਜ ਤੱਕ ਫਨੀ ਵੀਡੀਓਜ਼ ਬਣਾ ਕੇ ਲੋਕਾਂ ਨੂੰ ਖੂਬ ਹਸਾਇਆ ਹੈ। ਅੱਜ ਤੋਂ ਕੁਝ ਕੁ ਮਹੀਨੇ ਪਹਿਲਾਂ ਇਸ ਪਰਿਵਾਰ ਦੀ ਤਿੱਕੜੀ ਟੁੱਟ ਚੁੱਕੀ ਸੀ, ਪਰ ਫਿਰ ਤੋਂ ਦੁਬਾਰਾ ਇਹਨਾਂ ਦੀ ਤਿੱਕੜੀ ਜੁੜਨ ਵਾਲੀ ਹੈ। ਆਪਾਂ ਸਾਰੇ ਜਾਣਦੇ ਹਾਂ ਕਿ Lovepreet ਦੇ ਪਾਪਾ ਕੁਝ ਮਹੀਨੇ ਪਹਿਲਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ, ਪਰ ਫਿਰ ਤੋਂ ਦੁਬਾਰਾ ਇਸ ਡਾਕੂ ਫੈਮਿਲੀ ਵਿੱਚ ਖੁਸ਼ੀਆਂ ਆਉਣ ਵਾਲੀਆਂ ਨੇ। ਆਪਾਂ ਤੁਹਾਡੇ ਨਾਲ Lovepreet ਦੀ ਹਲਦੀ ਸੈਰੇਮਨੀ ਦੀਆਂ ਕੁਝ ਵੀਡੀਓਜ਼ ਸਾਂਝੀਆਂ ਕਰਦੇ ਪਏ ਹਾਂ। ਅੱਜ ਡਾਕੂ ਫੈਮਿਲੀ ਦੇ Lovepreet ਨੂੰ ਸ਼ਗਨਾਂ ਦੀ ਹਲਦੀ ਲੱਗ ਚੁੱਕੀ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਨੂੰ Lovepreet ਦੇ ਵਿਆਹ ਦੀਆਂ ਹੋਰ ਵੀਡੀਓਜ਼ ਮਿਲਣਗੀਆਂ, ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਸੋ ਬਣੇ ਰਹੋ ਸਾਡੇ ਚੈਨਲ ਦੇ ਨਾਲ।